ਕਪੂਰਥਲਾ ਪੁਲਿਸ ਵੱਲੋਂ ਅਪਰਾਧਿਕ ਅਨਸਰਾਂ ਖਿਲਾਫ ਚੱਲ ਰਹੀ ਕਾਰਵਾਈ ਤਹਿਤ ਏਐਸਆਈ ਜਸਵੀਰ ਸਿੰਘ ਸੀਆਈਏ ਕਪੂਰਥਲਾ ਦੀ ਨਿਗਰਾਨੀ ਹੇਠ ਪੁਲਿਸ ਪਾਰਟੀ ਨੇ ਦੌਰਾਨ ਗਸ਼ਤ ਤਲਵੰਡੀ ਮਹਿਮਾ ਤੋਂ ਸ਼ੇਖੂਪੁਰ ਜਾਣ ਵਾਲੇ ਰਿੰਗ ਰੋਡ ਤੇ ਅਮਨਦੀਪ ਉਰਫ ਅਮਨ ਪੁੱਤਰ ਰਛਪਾਲ ਵਾਸੀ ਪਿੰਡ ਤਾਜਪੁਰ, ਥਾਣਾ ਸੁਲਤਾਨਪੁਰ ਲੋਧੀ ਨੂੰ ਕਾਬੂ ਕੀਤਾ। ਤਲਾਸ਼ੀ ਦੌਰਾਨ ਇਸ ਦੇ ਕੋਲ ਦੋ ਦੇਸੀ ਪਿਸਤੌਲ ਅਤੇ ਦੋ ਜਿੰਦਾ ਰੋਦ ਬਰਾਮਦ ਹੋਏ, ਜਿਸ ਸੰਬੰਧੀ ਮੁਕੱਦਮਾ ਦਰਜ ਕੀਤਾ ਗਿਆ ਹੈ। ਇਸ ਦੀ ਨਿਸ਼ਾਨਦੇਹੀ ਤੇ ਪੁਲਿਸ ਵੱਲੋਂ ਹੋਰ ਦੋ ਦੇਸੀ ਪਿਸਤੌਲ ਵੀ ਬਰਾਮਦ ਕੀਤੇ ਗਏ ਨੇ। ਗ੍ਰਿਫਤਾਰ ਅਮਨਦੀਪ ਉਰਫ ਅਮਨ ਨੂੰ ਪੇਸ਼ ਅਦਾਲਤ ਕਰਕੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਗਈ, ਜਿਸ ਦੌਰਾਨ ਪਤਾ ਲੱਗਿਆ ਕਿ ਇਹ ਮੱਧ ਪ੍ਰਦੇਸ਼ ਤੋਂ ਨਾਜਾਇਜ਼ ਅਸਲਾ ਲਿਆਂਦਾ ਅਤੇ ਗਾਹਕਾਂ ਨੂੰ ਵੇਚਦਾ ਹੈ। ਪੁੱਛਗਿੱਛ ਦੌਰਾਨ ਇਸਨੇ ਹੋਰ ਵੀ ਅਹਿਮ ਖੁਲਾਸੇ ਕੀਤੇ ਅਤੇ ਨਾਜਾਇਜ਼ ਅਸਲੇ ਸੰਬੰਧੀ ਜਾਣਕਾਰੀ ਦਿੱਤੀ, ਜਿਸ ਦੀ ਨਿਸ਼ਾਨਦੇਹੀ ਤੇ ਹੋਰ ਅਸਲਾ ਬਰਾਮਦ ਕਰਨੇ ਦੀ ਕਾਰਵਾਈ ਜਾਰੀ ਹੈ।
ਸੀਗਾ ਵੈਪਨਸ ਦੇ ਨਾਲ ਜਿਹੜੇ ਹੈਗੇ ਆ, ਚਾਰ ਵੈਪਨ ਅਸੀਂ ਉਹਦੇ ਕੋਲੋਂ ਰਿਕਵਰ ਕੀਤੇ ਹੈਗੇ ਨੇ। ਇਸ ਸੰਬੰਧ ਦੇ ਵਿੱਚ ਜਿਹੜੀ ਅਸੀਂ ਸੀਆਈਏ ਦੀ ਟੀਮ ਨੇ ਇਕੱਲਿਆਂ ਕੰਮ ਕਰਦਿਆਂ ਹੋਇਆਂ ਦੋ ਸੌ ਚੁਰੰਜਾ ਨੰਬਰ ਐਫ ਆਈ ਆਰ ਦਰਜ ਕਰਤੇ, ਪੱਚੀ ਆਰਮਜ਼ ਐਕਟ ਦੇ ਥੱਲੇ ਜਿਹੜੀ ਹੈਗੀ ਹੈ ਸਤਾਰਾਂ, ਸੌਰੀ, ਪੰਦਰਾਂ ਗਿਆਰਾਂ ਪੱਚੀ ਨੂੰ ਜਿਹੜੀ ਹੈਗੀ ਹੈ ਦਰਜ ਕੀਤੀ ਆ। ਔਰ ਇਹਦੇ ਵਿੱਚ ਤਿੰਨ ਬ- ਦੇਸੀ ਪਿਸਟਲ ਔਰ ਇੱਕ ਜਿਹੜਾ ਹੈਗਾ ਤੀਹ ਬੋਰ ਦਾ ਪਿਸਟਲ, ਤਿੰਨ ਬੱਤੀ ਬੋਰ ਦੇ ਔਰ ਇੱਕ ਜਿਹੜਾ ਤੀਹ ਬੋਰ ਦਾ ਪਿਸਟਲ ਜਿਹੜਾ ਹੈਗਾ ਉਹ ਰਿਕਵਰ ਕਰਕੇ ਅਮਨਦੀਪ ਦੇ ਕੋਲੋਂ, ਇਹ ਵੀ ਮਤਲਬ ਕਿ ਕਾਫੀ ਵੱਡੀ ਰਿਕਵਰੀ ਕੀਤੀ।
ਅਮਨਦੀਪ ਕਿੰਨੀ ਕੁ ਏਜ ਹੈ?
ਅਮਨਦੀਪ ਦੀ ਉਮਰ ਜੇ ਅਪਰੋਕਸੀਮੇਟਲੀ ਵੀਹ ਪੱਚੀ ਸਾਲ ਹੈਗੀ ਹੈ। ਇਹ ਵੀ ਇਹਨਾਂ ਦੇ ਨਾਲ ਹੀ ਗੈਂਗ ਦੇ ਨਾਲ ਆਪਰੇਟ ਕਰਦਾ ਸੀ, ਇਸੇ ਗੈਂਗ ਨੇ ਆਪਰੇਟ ਕਰਦਾ ਸੀਗਾ।
ਇਸੇ ਗੈਂਗ ਦਾ? ਇਹਦੇ ਵਿੱਚ ਵੀ ਇਨਵੋਲਵ ਹੈ?
ਜੀ ਜੀ, ਇਹਨਾਂ ਨੂੰ ਵੈਪਨ ਮੁਹੱਈਆ ਕਰਵਾਉਂਦਾ ਸੀਗਾ।
ਇਹਦੇ ਵਿੱਚ ਵੀ ਇਨਵੋਲਵ ਹੈ?
ਇਹਦੇ ਵਿੱਚ ਵੀ ਇਨਵੋਲਵ ਹੈ, ਇਹਦੀ ਪੁੱਛਗਿੱਛ ਹੈ।
ਤੇ ਬਾਕੀ ਜਿਹੜੇ ਤਿੰਨ ਰਹਿ ਗਏ, ਉਹ ਕਿਹੜੇ ਨੇ?
ਕਿੰਨੇ ਕੁ ਦਾ ਵੇਚਦਾ ਸੀ ਇਹ ਵੈਪਨ?
ਦੇਖੋ, ਇਹ ਅਪਰੋਕਸੀਮੇਟਲੀ ਜਿਹੜੀ ਉਹਨਾਂ ਨੇ ਸਾਨੂੰ ਫਿਗਰ ਦੱਸੀ ਹੈ, ਪੰਜਾਹ ਹਜ਼ਾਰ ਤੋਂ ਸੱਠ ਹਜ਼ਾਰ ਦੇ ਵਿੱਚ ਵਿੱਚ ਜਿਹੜਾ ਸੀਗਾ ਇੱਕ ਵੈਪਨ ਜਿਹੜਾ ਦਿੰਦਾ ਸੀ, depending upon the quality of the weapon. ਹੁਣ ਕਈ ਵੈਪਨ ਜਿਹੜੇ ਆ ਜ਼ਿਆਦਾ ਵਧੀਆ ਹੈਗੇ ਆ, ਕਈ ਸਟਾਰਟਿੰਗ ਇਹਨਾਂ ਦਾ ਇੱਥੇ ਸੀਗਾ, ਪਰ ਇਹ ਲੱਖ ਦੋ ਲੱਖ ਤੱਕ ਵੀ। ਹਾਂ, ਹੁਣ ਤੱਕ ਜਿਹੜੀ ਇਹ ਪੁੱਛਗਿੱਛ ਆਈ ਆ ਉਹ ਐਮਪੀ।
ਜਿਹਨੇ ਵੇਚੇ ਉਹ ਵੀ ਉਹਨੂੰ ਵੀ ਇਨਵੋਲਵ ਕੀਤਾ?
ਦੋਨੇ ਮਾਮਲਿਆਂ 'ਚ
ਉਹ ਸਾਰੇ ਜਿਹੜੇ ਅਸੀਂ ਜਿਹੜੇ ਹੈਗੇ ਆ ਪਾਰਟ ਆਫ ਇਨਵੈਸਟੀਗੇਸ਼ਨ ਅੱਗੇ ਨੋਮੀਨੇਟ ਕਰਕੇ।
ਜਿਹੜੇ ਤਿੰਨ ਜਿਹੜੇ ਹੈਗੇ ਆ, ਉਹ ਵਿੱਚ ਰਹਿੰਦੇ ਬਾਰਾਂ ਵਿੱਚੋਂ ਜਿਹੜੇ ਅੱਠ
ਉਹ ਗੈਂਗ ਵੱਖਰਾ ਹੈਗਾ, ਉਹ ਐਕਸਟੋਰਸ਼ਨ ਵਾਲਾ ਗੈਂਗ ਹੈਗਾ। ਇਹ ਬੰਦਾ ਉਹਨਾਂ ਨੂੰ ਵੈਪਨ ਮੁਹੱਈਆ ਕਰਵਾਉਂਦਾ ਸੀ।
ਇਹ ਵੈਪਨ ਮੁਹੱਈਆ ਕਰਦਾ।
ਇਹ ਵੱਖਰੇ ਤੌਰ ਤੇ ਆਪਰੇਟ।
ਐਕਸਟੋਰਸ਼ਨ ਵਾਲਾ ਉਹ ਅਲੱਗ ਹੈ।
ਦੋਨੇ ਮਾਮਲਿਆਂ 'ਚ ਕਿੰਨੇ ਵੈਪਨ?
ਦੋਨੇ ਵ- ਵਿੱਚ ਪੰਜ ਵੈਪਨ ਫੜੇ ਗਏ।